Canadian Sath ਦੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪੰਜਾਬ ਤੋਂ ਆਈ ਇੱਕ ਬਹੁਤ ਹੀ ਦੁਖਦਾਈ ਤੇ ਗੰਭੀਰ ਖਬਰ ਤੇ ਗੱਲਬਾਤ ਕਰਾਂਗੇ। ਸਾਨੂੰ ਕੁਝ ਲੇਖ ਮਿਲੇ ਨੇ ਇਸ ਬਾਰੇ।
ਹਾਂਜੀ, ਸਾਡੇ ਕੋਲ "ਗੈਂਗਵਾਰ, ਮਾਂ ਦੀ ਮੌਤ ਤੇ ਨਿਆਂ ਦੀ ਪੁਕਾਰ" ਸਿਰਲੇਖ ਹੇਠ ਕੁਝ ਵਿਸ਼ਲੇਸ਼ਣ ਨੇ। ਇਹ ਘਟਨਾ ਬਟਾਲਾ ਵਿੱਚ ਵਾਪਰੀ, ਜਿੱਥੇ Jaggu Bhagwanpuria, ਜਿਸ ਦਾ ਨਾਂ ਕਈ ਵੱਡੇ ਅਪਰਾਧਿਕ ਮਾਮਲਿਆਂ 'ਚ ਆਂਦਾ ਹੈ, ਇਹਨਾਂ ਸਰੋਤਾਂ ਮੁਤਾਬਿਕ ਉਹਦੀ ਮਾਂ ਹਰਜੀਤ ਕੌਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ।
ਤੇ ਸਾਡਾ ਮਕਸਦ ਹੈ ਇਹਨਾਂ ਸਰੋਤਾਂ ਦੇ ਆਧਾਰ ਤੇ ਇਸ ਘਟਨਾ ਨੂੰ ਸਮਝਣਾ ਤੇ ਮਤਲਬ ਪੰਜਾਬ 'ਚ ਚੱਲ ਰਹੀ ਗੈਂਗ ਹਿੰਸਾ ਬਾਰੇ ਕੀ ਸੰਕੇਤ ਦਿੰਦੀ ਹੈ, ਇਹ ਦੇਖਣਾ।
ਲੇਖ ਦੱਸਦੇ ਨੇ ਕਿ ਵੀਰਵਾਰ ਰਾਤ ਨੂੰ ਬਟਾਲਾ ਦੇ ਰਿਸ਼ੀ ਨਗਰ ਇਲਾਕੇ ਵਿੱਚ ਹਰਜੀਤ ਕੌਰ, ਉਹ ਕਰਨਵੀਰ ਸਿੰਘ ਨਾਂ ਦੇ ਬੰਦੇ ਨਾਲ ਸੀ।
ਹਾਂਜੀ।
ਤਾਂ ਮੋਟਰਸਾਈਕਲ ਸਵਾਰ ਅਣਪਛਾਤੇ ਹਮਲਾਵਰਾਂ ਨੇ ਗੋਲੀਆਂ ਚਲਾ ਦਿੱਤੀਆਂ।
ਅੱਛਾ।
ਤੇ ਇੱਕ ਸਰੋਤ ਖਾਸ ਤੌਰ ਤੇ ਕਹਿੰਦਾ ਹੈ ਕਿ ਇਸ ਹਮਲੇ ਦੀ ਜ਼ਿੰਮੇਵਾਰੀ ਸੋਸ਼ਲ ਮੀਡੀਆ ਤੇ ਭਗਵਾਨਪੁਰੀਆ ਦੇ ਵਿਰੋਧੀ ਦਵਿੰਦਰ ਬੰਬੀਹਾ ਗੈਂਗ ਨੇ ਲਈ ਹੈ।
ਇਹ ਬਹੁਤ ਗੰਭੀਰ ਮੋੜ ਹੈ। ਹਾਂ, ਮਤਲਬ ਇਹ ਸਿਰਫ ਇੱਕ ਕਤਲ ਨਹੀਂ, ਸਗੋਂ ਇੱਕ ਅਜਿਹਾ ਮੋੜ ਜਿਸ ਬਾਰੇ ਲੇਖ ਚਿੰਤਾ ਜਤਾ ਰਹੇ ਨੇ ਕਿ ਲੜਾਈ ਹੁਣ ਗੈਂਗਸਟਰਾਂ ਤੋਂ ਨਿਕਲ ਕੇ ਉਹਨਾਂ ਦੇ ਪਰਿਵਾਰਾਂ ਤੱਕ ਪਹੁੰਚ ਗਈ ਹੈ।
ਬਿਲਕੁਲ, ਬਿਲਕੁਲ। ਤੇ ਸਰੋਤ ਇਸੇ ਗੱਲ ਤੇ ਜ਼ੋਰ ਦੇ ਰਹੇ ਨੇ ਕਿ ਇਹ ਪੰਜਾਬ ਦੀ ਗੈਂਗ ਵਾਰ ਵਿੱਚ ਕਿੰਨਾ ਖਤਰਨਾਕ ਬਦਲਾਅ ਹੈ। ਦੇਖੋ, ਪਹਿਲਾਂ ਵੀ ਬਦਲੇ ਹੁੰਦੇ ਸੀ, ਪਰ ਜਾਣ-ਬੁੱਝ ਕੇ ਪਰਿਵਾਰਕ ਮੈਂਬਰਾਂ ਨੂੰ, ਖਾਸ ਕਰਕੇ ਇੱਕ ਮਾਂ ਨੂੰ ਨਿਸ਼ਾਨਾ ਬਣਾਉਣਾ, ਇਹ ਇੱਕ ਤਰ੍ਹਾਂ ਨਾਲ ਮਤਲਬ ਅਣਲਿਖੇ ਨਿਯਮ ਨੂੰ ਤੋੜਨ ਵਾਲੀ ਗੱਲ ਹੈ।
ਹਾਂਜੀ।
ਇਹ ਨੈਤਿਕ ਗਿਰਾਵਟ ਦਾ ਸਿਖਰ ਹੈ ਜੀ, ਜਿੱਥੇ ਬੇਗੁਨਾਹ ਲੋਕ, ਜਿਨ੍ਹਾਂ ਦਾ ਸਿੱਧਾ ਕੋਈ ਲੈਣਾ ਦੇਣਾ ਨਹੀਂ ਅਪਰਾਧ ਨਾਲ, ਉਹ ਇਸ ਬੇਰਹਿਮ ਜੰਗ ਵਿੱਚ ਮੋਹਰੇ ਬਣ ਰਹੇ ਨੇ। ਇੱਕ ਲੇਖ ਤਾਂ ਇਹਨੂੰ ਹੱਦਾਂ ਦਾ ਟੁੱਟਣਾ ਕਹਿ ਰਿਹਾ ਹੈ।
ਹੱਦਾਂ ਦਾ ਟੁੱਟਣਾ। ਤੇ ਇਹਨਾਂ ਲੇਖਾਂ 'ਚ ਇੱਕ ਬੁਨਿਆਦੀ ਸਵਾਲ ਵੀ ਉਠਾਇਆ ਗਿਆ ਹੈ ਕਿ ਕੀ ਇੱਕ ਬੰਦੇ ਦੇ ਕੀਤੇ ਦੀ ਸਜ਼ਾ ਉਹਦੇ ਪਰਿਵਾਰ ਨੂੰ, ਖਾਸ ਕਰਕੇ ਉਹਦੀ ਮਾਂ ਨੂੰ ਮਿਲਣੀ ਚਾਹੀਦੀ ਹੈ?
ਜੀ। ਜੀ।
ਕੀ ਕਿਸੇ ਅਪਰਾਧੀ ਨਾਲ ਰਿਸ਼ਤਾ ਹੋਣਾ ਹੀ ਮਤਲਬ ਮੌਤ ਦਾ ਕਾਰਨ ਬਣ ਸਕਦਾ ਹੈ?
ਹਾਂ, ਬਹੁਤ ਵੱਡਾ ਸਵਾਲ ਹੈ ਇਹ।
ਸਰੋਤਾਂ ਵਿੱਚ ਹਰਜੀਤ ਕੌਰ ਨੂੰ ਇੱਕ ਮਾਂ ਵਜੋਂ ਪੇਸ਼ ਕੀਤਾ ਗਿਆ, ਨਾ ਕਿ ਕਿਸੇ ਅਪਰਾਧਿਕ ਕਾਰਵਾਈ 'ਚ ਸ਼ਾਮਲ ਬੰਦੇ ਵਜੋਂ। ਤੇ ਇਹ ਘਟਨਾ ਇਸ ਮਨੁੱਖੀ ਪਹਿਲੂ ਨੂੰ ਬਹੁਤ ਬਹੁਤ ਦਰਦ ਨਾਲ ਸਾਹਮਣੇ ਲਿਆਉਂਦੀ ਹੈ।
ਸਹੀ ਗੱਲ ਹੈ। ਤੇ ਜੇ ਆਪਾਂ ਇਹਨਾਂ ਸਰੋਤਾਂ ਦੇ ਵੱਡੇ ਸੰਦਰਭ ਨੂੰ ਦੇਖੀਏ ਤਾਂ ਪੰਜਾਬ ਨਾ ਲੰਮੇ ਸਮੇਂ ਤੋਂ ਇਸ ਗੈਂਗ ਕਲਚਰ ਨਾਲ ਜੂਝ ਰਿਹਾ ਹੈ। ਲੇਖ ਇਹਨੂੰ ਸਿਰਫ ਅਪਰਾਧ ਦੀ ਸਮੱਸਿਆ ਨਹੀਂ ਕਹਿ ਰਹੇ, ਸਗੋਂ ਸਮਾਜਿਕ ਰਾਜਨੀਤਿਕ ਢਾਂਚੇ ਦੀਆਂ ਕਮੀਆਂ, ਬੇਰੁਜ਼ਗਾਰੀ ਤੇ ਜਿਹੜਾ ਨਿਆਂ ਪ੍ਰਣਾਲੀ 'ਚ ਲੋਕਾਂ ਦਾ ਵਿਸ਼ਵਾਸ ਘਟ ਰਿਹਾ ਨਾ, ਉਹਦਾ ਨਤੀਜਾ ਵੀ ਮੰਨਦੇ ਨੇ।
ਹਾਂਜੀ।
ਇੱਕ ਵਿਸ਼ਲੇਸ਼ਣ ਦੱਸਦਾ ਹੈ ਕਿ ਪੁਲਿਸ ਐਕਸ਼ਨ ਵੀ ਕਰਦੀ ਹੈ, ਗ੍ਰਿਫਤਾਰੀਆਂ ਵੀ ਹੁੰਦੀਆਂ, ਪਰ ਬੰਬੀਹਾ ਤੇ ਭਗਵਾਨਪੁਰੀਆ ਵਰਗੇ ਗੈਂਗ ਉਹ ਤਾਂ ਜੇਲ੍ਹਾਂ 'ਚੋਂ ਵੀ ਕੰਮ ਕਰ ਰਹੇ ਨੇ।
ਅੱਛਾ।
ਤੇ ਸੋਸ਼ਲ ਮੀਡੀਆ ਦੀ ਵਰਤੋਂ ਕਰਦੇ ਨੇ ਬੇਖੌਫ ਹੋ ਕੇ, ਜ਼ਿੰਮੇਵਾਰੀ ਲੈਣ ਲਈ, ਡਰ ਫੈਲਾਉਣ ਲਈ। ਸਰੋਤ ਇਸ਼ਾਰਾ ਕਰਦੇ ਨੇ ਕਿ ਜਦੋਂ ਨਿਆਂ ਮਿਲਣ 'ਚ ਦੇਰੀ ਹੁੰਦੀ ਹੈ ਤਾਂ ਫਿਰ ਉਹ ਗੱਲ ਹੈ ਨਾ, ਬਦਲਾਖੋਰੀ ਨੂੰ ਹਵਾ ਮਿਲਦੀ ਹੈ।
ਤਾਂ ਇਹਨਾਂ ਲੇਖਾਂ ਦੇ ਵਿਸ਼ਲੇਸ਼ਣ ਤੋਂ ਫਿਰ ਮੁੱਖ ਗੱਲ ਕੀ ਨਿਕਲਦੀ ਹੈ?
ਇੱਕ ਸਰੋਤ ਇਸ ਘਟਨਾ ਨੂੰ ਸਿਰਫ ਇੱਕ ਪਰਿਵਾਰ ਦਾ ਦੁਖਾਂਤ ਨਹੀਂ ਕਹਿੰਦਾ।
ਨਹੀਂ, ਬਿਲਕੁਲ ਨਹੀਂ।
ਸਗੋਂ ਪੂਰੇ ਪੰਜਾਬੀ ਸਮਾਜ ਲਈ ਇੱਕ ਖਤਰੇ ਦੀ ਘੰਟੀ ਦੱਸਦਾ ਹੈ।
ਹਾਂਜੀ।
ਕਿ ਜੇ ਅਜਿਹੇ ਕਤਲਾਂ ਨੂੰ ਸਿਰਫ ਅੰਕੜੇ ਸਮਝਿਆ ਜਾਂਦਾ ਰਿਹਾ ਤੇ ਬੇਕਸੂਰ ਲੋਕਾਂ ਦੀ ਸੁਰੱਖਿਆ ਨਾ ਹੋਈ, ਤਾਂ ਲੇਖਕ ਚੇਤਾਵਨੀ ਦਿੰਦੇ ਨੇ ਕਿ ਅਸੀਂ ਅਣਜਾਣੇ 'ਚ ਬਦਲੇ ਤੇ ਹਿੰਸਾ ਦੇ ਕਲਚਰ ਨੂੰ ਹੋਰ ਪੱਕਾ ਕਰ ਰਹੇ ਹਾਂ।
ਸਹੀ ਗੱਲ ਹੈ। ਇੱਕ ਚੱਕਰ ਹੈ ਜਿਸ ਨੂੰ ਤੋੜਨ ਦੀ ਲੋੜ ਹੈ। ਤੇ ਇੱਥੇ ਇੱਕ ਅਹਿਮ ਨੁਕਤਾ ਜਿਸ ਤੇ ਲਗਭਗ ਸਾਰੇ ਸਰੋਤ ਸਹਿਮਤ ਨੇ, ਉਹ ਹੈ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਦੀ ਭੂਮਿਕਾ।
ਹਾਂ, ਉਹ ਤਾਂ ਹੈ ਹੀ ਹੈ।
ਗੱਲ ਸਿਰਫ ਦੋਸ਼ੀਆਂ ਨੂੰ ਫੜਨ ਤੇ ਸਜ਼ਾ ਦੇਣ ਦੀ ਨਹੀਂ, ਸਗੋਂ ਜਿਹੜਾ ਖੁਫੀਆ ਤੰਤਰ ਹੈ ਨਾ, ਉਹਨੂੰ ਮਜ਼ਬੂਤ ਕਰਨ ਦੀ ਹੈ, ਤਾਂ ਕਿ ਅਜਿਹੀਆਂ ਘਟਨਾਵਾਂ ਨੂੰ ਹੋਣ ਤੋਂ ਪਹਿਲਾਂ ਰੋਕਿਆ ਜਾ ਸਕੇ।
ਪ੍ਰੀਵੈਂਸ਼ਨ ਯਾਨੀ।
ਬਿਲਕੁਲ।
ਤੇ ਇਸ ਤੋਂ ਇਲਾਵਾ ਲੇਖ ਸਮਾਜ ਤੇ ਮੀਡੀਆ ਦੀ ਜ਼ਿੰਮੇਵਾਰੀ ਤੇ ਵੀ ਜ਼ੋਰ ਦਿੰਦੇ ਨੇ ਕਿ ਗੈਂਗਸਟਰਾਂ ਦੀ ਕਿਸੇ ਵੀ ਤਰ੍ਹਾਂ ਦੀ ਵਡਿਆਈ ਨਾ ਹੋਵੇ, ਉਹਨੂੰ ਚੁਣੌਤੀ ਦਿੱਤੀ ਜਾਵੇ ਤੇ ਅਸਲ ਨੁਕਸਾਨ ਨੂੰ ਉਜਾਗਰ ਕੀਤਾ ਜਾਵੇ। ਉਹ ਪਰਿਵਾਰ ਜੋ ਟੁੱਟ ਜਾਂਦੇ ਨੇ, ਉਹ ਮਾਵਾਂ ਜੋ ਰੋਂਦੀਆਂ ਨੇ ਤੇ ਉਹ ਭਾਈਚਾਰੇ ਜੋ ਡਰ 'ਚ ਜਿਉਂਦੇ ਨੇ। ਬਿਲਕੁਲ ਸਹੀ। ਇਸ ਲਈ ਇਹਨਾਂ ਲੇਖਾਂ ਦੀ ਪੜਚੋਲ ਤੋਂ ਇਹ ਤਾਂ ਸਾਫ਼ ਹੈ ਕਿ ਬਟਾਲਾ ਦੀ ਘਟਨਾ ਕਿਵੇਂ ਗੈਂਗ ਵਾਰ ਵਿੱਚ ਪਰਿਵਾਰਾਂ ਨੂੰ ਨਿਸ਼ਾਨਾ ਬਣਾਉਣ ਦੇ ਇੱਕ ਨਵੇਂ ਤੇ ਸੱਚੀਂ ਬਹੁਤ ਖਤਰਨਾਕ ਰੁਝਾਨ ਨੂੰ ਦਰਸਾਉਂਦੀ ਹੈ।
ਹਾਂਜੀ।
ਤੇ ਇਹਦੇ ਪਿੱਛੇ ਡੂੰਘੇ ਸਮਾਜਿਕ ਤੇ ਪ੍ਰਸ਼ਾਸਨਿਕ ਕਾਰਨ ਵੀ ਨੇ।
ਤੇ ਸੋਚਣ ਵਾਲੀ ਗੱਲ ਜਿਸ ਤੇ ਇਹ ਲੇਖ ਸਾਨੂੰ ਛੱਡ ਜਾਂਦੇ ਨੇ, ਉਹ ਇਹ ਹੈ ਕਿ ਕੀ ਇਹ ਘਟਨਾ ਸਿਰਫ ਇੱਕ ਹੋਰ ਖਬਰ ਬਣ ਕੇ ਰਹਿ ਜਾਊਗੀ? ਜਾਂ ਫਿਰ ਇਹ ਉਹ ਪਲ ਬਣੇਗਾ ਜਿੱਥੇ ਪੰਜਾਬ ਸਮੂਹਿਕ ਤੌਰ ਤੇ ਕਹੇਗਾ, ਬਸ, ਹੁਣ ਹੋਰ ਨਹੀਂ? ਕੀ ਅਸੀਂ ਇਹ ਯਕੀਨੀ ਬਣਾ ਸਕਦੇ ਹਾਂ ਕਿ ਕੋਈ ਹੋਰ ਮਾਂ ਆਪਣੇ ਪੁੱਤ ਦੇ ਕੀਤੇ ਦੀ ਕੀਮਤ ਆਪਣੀ ਜਾਨ ਦੇ ਕੇ ਨਾ ਚੁਕਾਵੇ?
ਬਹੁਤ ਵੱਡਾ ਸਵਾਲ ਹੈ ਇਹ।
ਹਾਂਜੀ, ਸਵਾਲ ਇਹ ਹੈ ਕਿ ਸਮਾਜ ਤੇ ਸਰਕਾਰ ਮਿਲ ਕੇ ਬਦਲੇ ਦੀ ਇਸ ਅੱਗ ਨੂੰ ਕਿਵੇਂ ਬੁਝਾਉਣਗੇ ਤੇ ਨਿਆਂ ਦਾ ਰਾਹ ਕਿਵੇਂ ਪੱਕਾ ਕਰਨਗੇ, ਤਾਂ ਜੋ ਬੰਦੂਕ ਦੀ ਥਾਂ ਕਾਨੂੰਨ ਬੋਲੇ।
ਤੇ ਬੇਗੁਨਾਹਾਂ ਦੀ ਰੱਖਿਆ ਹੋ ਸਕੇ।
ਬਿਲਕੁਲ।
ਅੱਜ ਦੀ ਇਸ ਵਿਚਾਰ ਚਰਚਾ ਲਈ ਇੰਨਾ ਹੀ। Canadian Sath ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।